ਭਾਈ ਅਮਰਿਤਪਾਲ ਸਿੰਘ ਜੀ ਖਾਲਸਾ ਜੀ ਨਹਾ ਕਰੋ ਭਾਈ ਅਮਰਿਤਪਾਲ ਸਿੰਘ ਜੀ ਖਾਲਸਾ ਜਿन्होने ਨਹਾ ਕਰੋ ਭਾਰਤੀ ਪੰਜਾਬ ਕਿਸਾਨ ਮਰਦੂਰ ਜੀ ਲਈ ਜਿੰਦਾਬਾਹ ਭਾਰਤੀ ਕਿਸਾਨ ਮਰਦੂਰ ਜੀ ਲਈ ਜਿੰਦਾਬਾਹ ਭਾਰਤੀ ਕਿਸਾਨ ਵੀ ਜੀ ਲਈ ਪੰਜਾਬ ਮੇਰਾ ਨਾਮ ਦਲਬਾਖ ਸਿੰਘ ਗਿੱਲਾ ਸਟੇਟ ਪ੍ਰੈਜ਼ੀਡੈਂਟ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਅੱਜ ਦਾ ਜੋ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਦੇ ਜਿੰਨੇ ਵੀ ਸਾਡੇ ਨਾਲ ਜ਼ਿਲ੍ਹਾ ਪ੍ਰਧਾਨ ਸਟੇਟ ਬੋਡੀ ਮੈਂਬਰ ਸਾਡੀ ਪੂਰੀ ਟੀਮ ਆ ਕੇ ਅੱਜ ਅਸੀਂ ਇਹ ਮੰਗ ਪੱਤਰ ਦਿੱਤਾ ਕਿ ਜੋ ਖਡੂਰ ਸਾਹਿਬ ਤੋਂ ਐਮਪੀ ਜਿੱਤੇ ਨੇ ਭਾਈ ਅਮਰਤਪਾਲ ਉਹਨਾਂ ਨੂੰ ਰਿਹਾ ਕੀਤਾ ਜਾਵੇ ਸਰਕਾਰ ਤੋਂ ਮੰਗ ਕੀਤੀ ਅਸੀਂ ਕਿਉਂਕਿ ਉਹਨਾਂ ਨੇ ਪਿਛਲੇ ਦਿਨੀ ਉਹਨਾਂ ਨੂੰ ਸੁਵਿਧਾਨ ਦੀ ਸੌ ਵੀ ਚੁਕਾਤੀ ਸੀਗੀ ਜਿਸ ਕਾਰਨ ਜਦੋਂ ਬੰਦਾ ਸੁਵਿਧਾਨ ਦੇ ਵਿੱਚ ਆ ਜਾਵੇ ਸੁਵਿਧਾਨ ਦੀ ਸੋਚ ਆਕਲੇ ਤਾਂ ਫਿਰ ਉਹ অপরাধੀ ਨਹੀਂ ਰਹਿ ਜਾਂਦਾ ਉਹਨੂੰ ਛੱਡਣਾ ਪੰਦਾ ਜਿਵੇਂ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ 1978 ਦੇ ਵਿੱਚ ਇੰਦਰਾ ਗਾਂਧੀ ਅੰਦਰ ਸੀ ਤਾਂ ਦੋ ਪਾਂਡੇ ਬ੍ਰਦਰ ਸੀ ਜਿਹੜੇ ਉਹਨਾਂ ਨੂੰ ਰਿਹਾਅ ਕਰਾਉਣ ਲਈ ਜਾਜਗੋਹਾ ਕੀਤਾ ਸੀ ਇੱਕ ਨੂੰ ਐਮਪੀ ਬਣਾ ਕੇ ਇੱਕ ਨੂੰ ਐਮਐਲਏ ਬਣਾ ਕੇ ਬਾਹਰ ਲਿਆਂਦਾ ਸੀ ਭਰਤ ਗਿਆ ਸਾਧਵੀ ਜਿਹੜੀ ਹਿਮਾਲਿਆ ਗੋਂ ਮਹਾਰਾਸ਼ਟਰ ਚ ਪੈਂਦਾ ਉਹਦੀ ਮੁਖਦੋਚੀ ਸੀ ਔਰ ਉਹ ਜੇਲ੍ਹ ਦੇ ਵਿੱਚ ਸੀਗੀ ਭਾਜਪੀ ਨੇ ਉਹਨੂੰ ਐਮਪੀ ਬਣਾ ਕੇ ਬਾਹਰ ਲਿਆਂਦਾ ਇਸੇ ਤਰ੍ਹਾਂ ਮਾਨ ਸਾਹਿਬ 3 ਲੱਖ ਵੋਟਾਂ ਨਾਲ ਜਿੱਤੇ ਸੀਗੇ ਤਰਨਤਾਨ ਤੋਂ ਉਹਨਾਂ ਨੂੰ ਵੀ ਬਾਹਰ ਕੱਢਿਆ ਗਿਆ ਸੀ ਪਰ ਇਹਨਾਂ ਨੂੰ 5 ਲੱਖ ਵੋਟ ਦੇ ਲਗਭਗ ਵੋਟ ਪਈਆ ਔਰ ਕੜੂਰ ਸਾਹਿਬ ਹਲਕੇ ਨੇ ਪੂਰੀਆਂ ਆਸਾਂ ਤੇ ਉਮੀਦਾਂ ਨਾਲ ਵੋਟ ਪਈਆ ਕੜੂਰ ਸਾਹਿਬ ਹਲਕੇ ਦੇ ਬਹੁਤ ਜ਼ਿਆਦੀ ਜਨਤਾ ਜਿਹੜੀ ਅੱਜ ਕੜੂਰ ਸਾਹਿਬ ਹਲਕੇ ਦੀ ਵਿੱਚ ਖੜੀ ਆ ਔਰ ਉਹਨਾਂ ਨੂੰ ਆਸ ਆ ਕਿ ਸਾਡਾ ਐਮਪੀ ਆਊਗਾ ਜੋ ਸਾਨੂੰ ਪੈਸਾ ਤੇ ਸਰਕਾਰ ਤੋਂ ਮਿਲਣਾ ਸਾਡਾ ਵਿਕਾਸ ਹੋ اگر ਉਹਨਾਂ ਨੂੰ ਨਹੀਂ ਛੱਡਦੇ ਤਾਂ ਇਸ ਹਲਕੇ ਦਾ ਇਹ ਨੁਕਸਾਨ ਹੋਊਗਾ ਬਟਾ ਕੀ ਮੰਸ਼ਾ ਕੀ ਲੱਗਦੀ ਸਰਕਾਰ ਦੀ ਕਿਉਂ ਨਹੀਂ ਚੱਲਦੀ ਦੇਖੋ ਭਾਰਤ ਦੇ ਵਿੱਚ ਦੋ ਮਾਪ ਟੰਡ ਦੋ ਕਾਨੂੰਨ ਚੱਲਦੇ ਨੇ ਜਿਹੜੇ ਕਿ ਦੂਜੇ ਲੋਕਾਂ ਲਈ ਲੱਗ ਨੇ ਪੰਜਾਬ ਲਈ ਵੈਸੇ ਕਾਨੂੰਨ ਵੱਖਰਾ ਕੀਤਾ ਆਇਆ ਇਹਨਾਂ ਨੇ ਜਿਹੜੇ ਸਿੱਖ ਕੌਮ ਲਈ ਤੇ ਬਹੁਤੇ ਵੱਖਰਾ ਕੀਤਾ ਆਇਆ ਅੱਜ ਭਾਈ ਅਮਰਤਪਾਲ ਦੇ ਉੱਪਰ ਕੋਈ ਏਡਾ ਗੰਭੀਰ ਦੋਸ਼ ਨਹੀਂ ਹੈਗਾ ਇੱਕ ਅਜਨਾਲਾ ਥਾਣੇ 'ਚ ਜੋ ਕੁਝ ਹੋਇਆ ਤੁਹਾਡੇ ਮਾਧਿਅਨ ਸਾਰਿਆਂ ਨੂੰ ਪਤਾ ਹੀ ਆ 307 ਦਾ ਪਰਚਾ ਦਰਜ ਆ ਉਹ ਅੰਬਰਤ ਸਿਖਾਉਂਦੇ ਸੀ ਨਸ਼ੇ ਛਡਾਉਂਦੇ ਸੀ ਕਿਉਂਕਿ ਨਸ਼ਾ ਛਡਾਉਣ ਵਾਲਾ ਬੰਦਾ ਜਿਹੜਾ ਸਰਕਾਰ ਨੂੰ ਬੜਾ ਚੁਭਦਾ ਹੋ ਸਕਦਾ ਸਰਕਾਰ ਇਹਨਾਂ ਨਸ਼ਿਆਂ ਤੋਂ ਪੈਸਾ ਕਮਾ ਰਹੀ ਆ ਔਰ ਜੇ ਕੋਈ ਬੰਦਾ ਨਸ਼ਾ ਛਡਾਉਂਦਾ ਕਿਸੇ ਦੇ ਧੀ ਪੁੱਤਰ ਨੂੰ ਬਚਾਉਂਦਾ ਵਿਚਾਰਿਆ ਮਰਦੇ ਲੋਕਾਂ ਨੂੰ ਤਾਂ ਉਹਨੂੰ ਸ਼ਾਬਾਸ਼ੇ ਦੇਣ ਦੀ بجائے ਉੱਤੇ ਐਨਐਸਐ ਲਾ ਕੇ ਅੰਦਰ ਕਰਦਾ ਬਹੁਤ ਮੰਦ ਭਾਗੀ ਇਹ ਗੱਲ ਆ ਅਸੀਂ ਸਰਕਾਰ ਨੂੰ ਮੰਗ ਕਰਦੇ ਆ ਚੇਤਾਵਨੀ ਵੀ ਦਿੰਨੇ ਆ ਕਿ ਇਹ ਸੰਘਾਰ ਚ ਤੇਜ਼ ਹੁੰਦਾ ਜਾਣਾ ਦਿਨੋਂ ਦਿਨ ਜਿਹੜਾ ਅੱਜ ਕਿਸਾਨ ਜੁਨੀਅਨ ਨੇ ਚੱਕਿਆ ਮੰਗ ਨੂੰ ਤੰਦੇ ਦਵਾਨ ਡੀਸੀ ਸਾਹਿਬ ਨੇ ਕੀ ਵਿਸ਼ਾਸ਼ ਦਿੱਤਾ ਡੀਸੀ ਸਾਹਿਬ ਨੇ ਇਹ ਗੱਲ ਕਹੀ ਆ ਵੀ ਇਹ ਟੀ ਸਾਹਿਬ ਨੇ ਵੀ ਤੁਹਾਡਾ ਜਿਹੜਾ ਮੰਗ ਪਾਂਗਾ ਤੁਹਾਡੀ ਆਪਾਂ ਮੁੱਖ ਮੰਤਰੀ ਤੱਕ ਪਹੁੰਚਦੀ ਕਰਾਂਗੇ ਅਸੀਂ ਅੱਜ ਜਿਹੜਾ ਤੁਸੀਂ ਪੀਸ ਮਾਰਚ ਕਿਹਾ ਸੀ ਹੈ ਕੀ ਖਰਾਬ ਭਾਈ ਚਰਨਜੀਤ ਸਿੰਘ ਆਲ ਭਾਰਤੀ ਕਿਸਾਨ ਮਜ਼ਦੂਰ ਜਥੇਬੰਦੀ ਤੋਂ ਸੂਬਾ ਚਰਚ ਸਰਟੀ ਪੰਜਾਬ ਅੱਜ ਭਾਈ ਅਮਰਪਾਲ ਸਿੰਘ ਦੇ ਹੱਕ ਦੇ ਵਿੱਚ ਇੱਕ ਡੀਸੀ ਸਾਹਿਬ ਨੂੰ ਮੰਗ ਪੱਤਰ ਦੇ ਰਹੇ ਆ ਇਹ ਉਹਨਾਂ ਰਿਆ ਕੀਤਾ ਜਾ ਰਿਹਾ ਹੈ ਕੀ ਹੈ ਕੀ ਸਾਰਾ ਮਾਮਲਾ ਹੈ ਜੀ ਮੈਂ ਤਾਂ ਇਹੀ ਕਹਿੰਦਾ ਵੀ ਜਿਹੜਾ ਪੰਜਾਬ ਵਾਸਤੇ ਇੱਕ ਸੈਂਟਰ ਗਵਰਨਮੈਂਟ ਵੱਖਰੇ ਕਾਨੂੰਨ ਬਣਾਉਦੀ ਆ ਬਾਕੀ ਲੋਕਾਂ ਵਾਲੇ ਕਾਨੂੰਨ ਹੀ ਪੰਜਾਬ ਤੇ ਲਾਗੂ ਕਰੇ ਜੇ ਬਾਕੀ ਐਮਐਲਏ ਐਮਪੀ ਬਣ ਕੇ ਰਿਆਸਤ ਹੋ ਸਕਦੇ ਤੇ ਭਾਈ ਅੰਮ੍ਰਿਤਪਾਲ ਕਿਉਂ ਨਹੀਂ ਹੋ ਸਕਦਾ ਉਹ ਤੇ ਇਹਦੇ ਉੱਤੇ ਤਾਂ ਕੋਈ ਕੇਸ ਨਹੀਂ بڑے بڑے ਕੇਸਾਂ 'ਚ ਦੋਸ਼ੀ ਕੋ ਬੰਬ ਕਾਂਡ ਦਾ ਦੋਸ਼ੀ ਕੋ ਕਹੀ ਕਾਂਡ ਦਾ ਦੋਸ਼ੀ ਜਿਨ੍ਹਾਂ ਨੂੰ ਇਹਨਾਂ ਨੇ ਰਿਆ ਕੀਤਾ ਐਮਐਲਏ ਐਮਪੀ ਬਣਾ ਕੇ ਲੱਗਦਾ ਨਹੀਂ ਸੈਂਟਰ ਸਰਕਾਰ ਪੰਜਾਬ ਦਾ ਵਿਸਥਾਰ ਕਰਦੀ ਹਰ ਹਰ ਹਾਂਜੀ ਇਹ ਤਾਂ ਸ਼ੁਰੂ ਤੋਂ ਹੀ ਹੁੰਦਾ ਆ ਜੀ ਪੰਜਾਬ ਦਾ ਵਿਤਕਰਾ ਤੇ ਸ਼ੁਰੂ ਤੋਂ ਹੀ ਚੱਲਦਾ ਆ ਜੀ ਯਾਬਰ ਤੋਂ ਵੇਲੇ ਦਾ ਚੱਲਦਾ ਆ ਸੈਂਟਰ ਸਰਕਾਰ ਕੋ ਵੱਖਰਾ ਥੋੜਾ ਕਰਨੀ ਇਹ ਤਾਂ ਪੰਜਾਬ ਦੇ ਲੋਕ ਤਗੜੇ ਆ ਇਹਨਾਂ ਵਿਜ਼ਟਰਿਆਂ ਦਾ ਹੱਲ ਕਰ ਲਿੰਦੇ ਆ ਤੇ ਹਮ ਤੁਹਾਡੀ ਪੂਰੀ ਰਣਨੀਤੀ ਹੋ ਰਣਨੀਤੀ ਹੋਈ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਾਂਗੇ ਮੰਗ ਪੱਤਰ ਤੋਂ ਬਾਅਦ ਅਗਲਾ ਜਿਹੜਾ ਆਊਗਾ ਰੂਪਰੇਖਾ ਫਿਰ ਤਿਆਰ ਕਰਾਂਗੇ ਫਿਰ ਚੱਲਾਂਗੇ ਕੀ ਸਾਰਾ ਹੈ गाइस ਕਿ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਵੱਲੋਂ ਮੰਗ ਪੱਤਰ ਦਿੱਤਾ ਗਿਆ ਹੈ ਕਿ ਜੋ ਅੰਮ੍ਰਿਤਪਾਲ ਨੂੰ ਉਥੇ ਬੰਦ ਕੀਤਾ ਹੋਇਆ ਉਹਨਾਂ ਦੀ ਰਿਹਾਈ ਵਾਸਤੇ ਲਿਖਿਆ ਹੋਇਆ ਮੰਗ ਪੱਤਰ ਦੇ ਵਿੱਚ ਜੋ ਇਹਨਾਂ ਦੀ ਡਿਮਾਂਡ ਸਗੀ ਉਹ ਸਰਕਾਰ ਨੂੰ ਅਸੀਂ ਭੇਜ ਦਵਾਂਗੇ ਠੀਕ